ਕਿਉਂ ਯੇਸ਼ੂ ਮਸੀਹ ਐਂਟਰ ਹੁੰਦੀ ਉਸ ਗਧੀ ਤੇ ਬੈਠ ਕੇ ਲੋਕ ਚਿਲਾ ਚਿਲਾ ਕੇ ਹੋਸ਼ਨਾ ਦੇ ਨਾਰੇ ਲਗਾ ਕੇ ਯੇਸ਼ੂ ਮਸੀਹ ਦਾ ਸਵਾਗਤ ਕਰਦੇ ਆ ਹੋਸ਼ਿਆਨਾ ਜੋ ਹਿਬਰੀ ਵਰ ਹੋਸ਼ਨਾ ਪਾ ਕੇ ਲਈ ਪੰਜਾਬੀ ਵਿੱਚ ਹੋਸ਼ਿਆਨਾ ਖੇਲ ਬਤਾਰੀ ਇਹ ਪੰਜਾਬੀ ਨੂੰ 18 ਤਾਉਤੇ ਪੁੱਤਰ ਯੇਸ਼ੂ ਨਾਸਰੀ ਸਾਨੂੰ ਬਚਾਲਾ ਸਿਨੀਪੀ ਦਾ ਪੁੱਤ ਜੀ ਦਾਵਿਦ ਸਾਨੂੰ ਮੁਕਤੀ ਦੇ ਦੇ ਸਾਨੂੰ ਸ਼ੁੱਧਕਾਰਾ ਦੇ ਦੇ ਮੈਨੂੰ ਚੰਗਾ ਕਰ ਦੇ ਕਿ ਯੀਸ਼ੂ ਮਸੀਹ ਨੂੰ ਪਤਾ ਸੀ ਕਿ ਯੇਸੂ ਕ੍ਰਿਸਟਸ ਆਪ ਹੀ ਵਾ ਅੱਜ ਮੇਰਾ ਸਵਾਗਤ ਹੋ ਰਿਹਾ ਲੋਕ ਮੇਰਾ ਸਵਾਗਤ ਕਰ ਰਹੇ ਨਾਰੇ ਲਗਾ ਕੇ ਮੇਰੇ ਹੱਕ ਦੇ ਵਿੱਚ ਬੋਲ ਰਹੇ ਆ ਅੱਜ ਇਹ ਪਰਸੋ ਇਨਸਾਨਾਂ ਨੂੰ ਅਕੁਗਲੀਂਡੋ ਰਿਡਾਂਡੋ ਰਿਚਿੰਡੋ ਸਾਨਾ ਅੱਜ ਲੇਕਿਨ ਥੋੜੇ ਦਿਨਾਂ ਬਾਅਦ ਮੈਨੂੰ ਬਹੁਤ ਵੱਡੇ ਦੁੱਖ ਚੱਲਣੇ ਪੈਣਗੇ हलेलुया थोड़े दिन बाद तो यीशु मसीह नु पिलातुस दे आगे हाजिर कीता गया अगोनी चोनी दोपो क्वातो जेसु क्रिस्तो एस्ता पार्टे डेंटाटो दो अंकि पिलातो पीढ़ लोग कह रहे कि प्रब्बा नु छोड़ दवो ते यीशु मसीह सलीब दे उते चढ़ा दवो ला पोला किचेवा लाशाते पराबा ए प्रेंडेटे जेसु क्रिस्तो ए मतलब दुनिया दी प्रेज कोई मायने नहीं रखती ਦੁਨੀਆ ਦੀ ਪਰਸ਼ੰਸਾ ਤੋੜੇ ਲਈ ਕੋਈ ਮਾਇਨੇ ਨਹੀਂ ਰੱਖਦੀ ਪਰਸ਼ੰਸਾ ਉਹ ਹੀ ਹੈ ਜਿਹੜੀ ਤੁਹਾਡੀ ਖੁਦਾ ਕਰੇ ਮਾਇਮਾ ਉਹ ਹੀ ਹੈ ਜਿਹੜੀ ਪਰਮੇਇਕਰ ਤੁਹਾਨੂੰ ਦੇਵੇ ਹਾਲੇਲੂਇਆ ਹਾਲੇਲੂਇਆ ਲਕੋਜੀਆ ਕਿ ਉਹ ਮਿਦਾਨੋ ਨੇ ਪਰਸੋਨੋ ਨੋਨ ਊਨ ਅਕੋਜੀਆ ਕਿ ਕੋ ਦੂਰੇ ਕੋ ਬੋ ਨੋ ਕੋ ਦੂਰੇ ਪਰ ਸੇਮਪਰੇ ਮਾ ਲਕੋਜੀਆ ਕਿ ਵਿ ਦਿਓ ਨੋ ਕੋ ਦੋਨਟੇ ਐ ਕੋਲਾ ਕਿ ਕੋ ਦੂਰੇ ਰੇ ਪਰ ਸੇਮਪਰੇ ਸੋਚੋ ਯੇਸ਼ੂ ਮੇ ਸੋਚੋ ਯਾਰ ਉਧਰ ਭੀੜ ਕੈ ਰਹੀ ਸੀ ਹੋਸ਼ ਹਨਾ ਦਾਊਦ ਦੇ ਪੁੱਤਰ ਸਾਨੂੰ ਬਚਾਲਾ ਫੋਲਾ ਦੀ ਚੇਵਾ ਉਸਾ ਨਾ ਫਿਲੋ ਦੀ ਦਾਵੀ ਦੇ ਸਾਥ ਵਾਚੋ ਅੱਜ ਏਡੀ ਵੱਡੀ ਭੀੜ ਕਰ ਰਹੀ ਆ ਨਹੀਂ ਨਹੀਂ ਬਰਬਾ ਡਾਕੂ ਨੂੰ ਛੱਡ ਦਵੋ ਤੇ ਯਿਸੂ ਮਸੀਹ ਨੂੰ ਸਲੀਬ ਦੇ ਉੱਤੇ ਚੜਾ ਦੇਵੋ ਦੋਪਲਾ ਫੋਲਾ ਦੀ ਚੇਵਾ ਦੀ ਲਸ਼ਾਰੇ ਬਰਬਾ ਕੇ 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 ਰਾ ਕੇ ਅਬੇ ਵਕਮੇ ਸੁਦੀ ਪਿਕਾਤੀ ਏਡੀ ਲਸ਼ ਏਡੀ ਕੁਲਚ ਪੀਜਰ ਜੀਸੂ ਕ੍ਰਿਸਟੋ ਤੁਹਾਡੀ ਲਾਈਫ ਬਲੈਸ ਸੱਚ ਅੱਛੀ ਜਾ ਰਹੀ ਆ ਕੋਸ਼ੇ ਦਾ ਨਾ ਹੋ ਸਕਦਾ ਜੇ ਤੁਹਾਨੂੰ ਉਦਾਸ ਕਰ ਦਵੇ ਨਿਰਾਸ਼ ਕਰ ਦਵੇ ਬਸ ਕਪਿਤਾਨ ਕੋਲ ਕੋਸ਼ੇ ਪਤਰਾ ਵੀ ਦਰਮੀ ਤ੍ਰਿਸ਼ਟਾ ਹੈ ਚਾ ਬਟ ਕੱਲ ਨੂੰ ਯਾਦ ਰੱਖ ਜਿੱਦਾਂ ਤੁਸੀਂ ਹੋਸਨਾ ਦੇ ਨਾਰਿਆਂ ਦੇ ਨਾਲ ਸ਼ੁਰੂਆਤ ਕੀਤੀ ਆ ਤੁਸੀਂ ਆਪਣੀ ਜਿੱਤ ਦੇ ਨਾਲ ਇਹਦਾ ਐਂਡ ਕਰੋਗੇ ਇਸ਼ੂ ਦੇ ਨਾਮ ਦੇ ਵਿੱਚ ਤੁਸੀਂ ਆਪਣੀ ਵਿਕਟਰੀ ਦੇ ਨਾਲ ਇਹਦਾ ਐਂਡ ਕਰੋਗੇ ਇਸ਼ੂ ਦੇ ਨਾਮ ਦੇ ਵਿੱਚ ਹਾਲੇਲੂਇਆ ਹਾਲੇਲੂਇਆ